ਪਾਣੀ ਨੇ ਵੱਡੀ ਤਬਾਹੀ ਮਚਾਈ ਹੈ। ਮਾਧੋਪੁਰ ਹੈੱਡਵਰਕਸ ਦੇ 3 ਫਲੱਡ ਗੇਟ ਟੁੱਟ ਚੁੱਕੇ ਨੇ। ਰਾਵੀ ਦਰਿਆ ਦਾ ਪਾਣੀ ਲਗਾਤਾਰ ਵਹਿ ਰਿਹਾ ਹੈ। ਫਲੱਡ ਗੇਟਸ ਟੁੱਟ ਗਏ, ਇਸ ਕਰਕੇ ਪਾਣੀ ਦਾ ਰਫ਼ਤਾਰ ਜਿਹੜੀ ਹੈ, ਉਸ ਦਾ ਫਲੋ ਜਿਹੜਾ ਉਹ ਵੱਧ ਗਿਆ। ਪਹਿਲਾਂ ਤੋਂ ਹੀ ਰਾਵੀ ਉਫਾਨ ਤੇ ਔਰ ਫਲੱਡ ਗੇਟ ਟੁੱਟਣ ਕਰਕੇ 50 ਦੇ ਕਰੀਬ ਜਿਹੜੇ ਲੋਕ ਇੱਥੇ ਫਸੇ ਸੀ, ਉਹਨਾਂ ਨੂੰ ਫੌਜ ਦੇ ਚਿਨੂਕ ਹੈਲੀਕਾਪਟਰ ਦੇ ਜ਼ਰੀਏ ਉੱਥੋਂ ਰੈਸਕਿਊ ਕੀਤਾ ਗਿਆ। ਰਾਜੀਵ ਸ਼ਰਮਾ ਕੋਲ ਚੱਲਦੇ ਹਾਂ ਸਿੱਧਾ, ਮੇਰੇ ਸਹਿਯੋਗੀ ਮਾਧੋਪੁਰ ਹੈੱਡਵਰਕਸ ਤੋਂ ਲਾਈਵ ਜੁੜ ਰਹੇ ਨੇ। ਰਾਜੀਵ, ਕਿਸ ਤਰੀਕੇ ਦੀ ਤਸਵੀਰ ਆਪਣੇ ਆਸ-ਪਾਸ ਦੇਖ ਪਾ ਰਹੇ ਹੋ? ਪਹਿਲਾਂ ਇੱਕ ਗੇਟ ਟੁੱਟਿਆ, ਫਿਰ ਦੂਜਾ, ਫਿਰ ਤੀਜਾ। ਕੀ ਬਾਕੀ ਗੇਟ ਸੁਰੱਖਿਅਤ ਨੇ ਜਾਂ ਹਜੇ ਖਤਰਾ ਬਰਕਰਾਰ ਹੈ?
ਆ ਦੇਖੋ, ਜਿਸ ਤਰੀਕੇ ਦੇ ਨਾਲ ਪਾਣੀ ਬਹੁਤ ਤੇਜ਼ੀ ਦੇ ਨਾਲ ਪੰਜਾਬ ਵਾਲੇ ਪਾਸੇ, ਮੈਦਾਨੀ ਇਲਾਕੇ ਵਾਲੇ ਪਾਸੇ ਵੱਧ ਰਿਹਾ, ਤਾਂ ਕਿਉਂਕਿ ਪਾਣੀ ਦੇ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ ਹੈ। ਹਾਲਾਂਕਿ ਜਿਹੜੇ ਇੰਜੀਨੀਅਰ ਨੇ ਜਾਂ ਜਿਹੜੀਆਂ ਟੀਮਾਂ ਨੇ, ਉਹ ਲਗਾਤਾਰ ਕੋਸ਼ਿਸ਼ ਜ਼ਰੂਰ ਕਰਦੀਆਂ ਨੇ ਕਿ ਘੱਟ ਤੋਂ ਘੱਟ ਇਸ ਪਾਣੀ ਦੇ ਨਾਲ ਨੁਕਸਾਨ ਹੋਵੇ, ਪਰ ਜਦੋਂ ਜਿਸ ਅਸੀਂ ਕਹੀਏ ਕਿ ਬੰਨ ਦੇ ਜ਼ਰੀਏ, ਜਿਸ ਹੈੱਡ ਵਰਕਸ ਦੇ ਜ਼ਰੀਏ ਇਸ ਸਾਰੀ ਚੀਜ਼ ਦੇ ਉੱਤੇ ਕੰਟਰੋਲ ਕਰਨਾ ਹੁੰਦਾ ਹੈ, ਤਾਂ ਜਦੋਂ ਉਸ ਦੇ ਉੱਤੇ ਹੀ ਇਸ ਦਾ ਜਿਹੜਾ ਮਾੜਾ ਅਸਰ ਪੈਣਾ ਸ਼ੁਰੂ ਹੋ ਜਾਵੇ ਤਾਂ ਫਿਰ ਚਿੰਤਾ ਜ਼ਰੂਰ ਵੱਧਦੀ ਹੈ। ਪਰ ਪ੍ਰਸ਼ਾਸਨ ਲਗਾਤਾਰ ਇਹ ਗੱਲ ਕਹਿੰਦਾ ਨਜ਼ਰ ਆ ਰਿਹਾ ਕਿ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਵਾਲੀ ਗੱਲ ਨਹੀਂ ਹੈ। ਔਰ ਅਸੀਂ ਵੀ ਸਭ ਤੋਂ ਪਹਿਲਾਂ ਮੈਂ ਸ਼ੁਰੂਆਤ ਦੇ ਵਿੱਚ ਦੱਸ ਦਿਆਂ ਕਿ ਕਿਸੇ ਤਰ੍ਹਾਂ ਦਾ ਕੋਈ ਪੈਨਿਕ ਜੋ ਹੈ ਉਹ ਕ੍ਰੀਏਟ ਕਰਨਾ ਸਾਡੀ ਕੋਸ਼ਿਸ਼ ਨਹੀਂ ਹੈ, ਪਰ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ, ਪ੍ਰਸ਼ਾਸਨ ਵੀ ਅਪੀਲ ਕਰਦਾ ਹੈ ਕਿ ਜਦੋਂ ਅਜਿਹੀਆਂ ਥਾਵਾਂ ਤੇ ਕਿਤੇ ਬਹੁਤ ਜ਼ਿਆਦਾ ਪਾਣੀ ਆ ਰਿਹਾ ਹੈ ਤਾਂ ਲੋਕ ਤਸਵੀਰਾਂ ਖਿਚਵਾਉਣ ਦੇ ਲਈ ਉਹਨਾਂ ਥਾਵਾਂ ਵਾਲੇ ਪਾਸੇ ਪਹੁੰਚ ਜਾਂਦੇ ਨੇ, ਤਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਨੂੰ ਘਰ ਬੈਠਿਆਂ ਹੀ ਹਰ ਇੱਕ ਤਸਵੀਰ ਜਿਹੜੀ ਹੈ ਉਹ ਦਿਖਾਈ ਜਾਵੇ।
ਹੂੰ
ਤਾਂ ਇਸ ਵੇਲੇ ਮੈਂ ਜਿਹੜਾ ਮਾਧੋਪੁਰ ਹੈੱਡਵਰਕਸ ਹੈ ਉਸ ਦੀ ਉਹ ਤਸਵੀਰ ਦਿਖਾ ਦਿਆਂ ਕਿ ਕਿਉਂਕਿ ਹਨੇਰਾ ਹੋ ਚੁੱਕਿਆ ਹੈ, ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਜਿੰਨੀ ਕੁ ਵੀ ਕਲੈਰਿਟੀ ਦੇ ਨਾਲ ਉਹ ਤਸਵੀਰ ਨਜ਼ਰ ਆ ਸਕੇ ਕਿ ਸਾਹਮਣੇ ਜਿਹੜੇ ਫਲੱਡ ਗੇਟ ਇਸ ਵੇਲੇ ਕੁਝ ਹਿੱਸਾ ਉਸ ਦਾ ਜਿਹੜਾ ਟੁੱਟਾ ਹੋਇਆ ਨਜ਼ਰ ਆ ਰਿਹਾ ਹੈ।
ਹੂੰ
ਦੁਪਹਿਰ ਵੇਲੇ ਵੀ ਅਸੀਂ ਤਸਵੀਰਾਂ ਦਿਖਾਈਆਂ ਸੀ ਔਰ ਇਹ ਜਿਹੜੇ ਗੇਟ ਨੇ ਇਹ ਪਾਣੀ ਨੂੰ ਰੋਕਣ ਦਾ ਕੰਮ ਕਰਦੇ ਨੇ, ਔਰ ਜਦੋਂ ਪਾਣੀ ਵੱਧ ਜਾਂਦਾ ਹੈ ਤਾਂ ਉਸ ਪਾਣੀ ਨੂੰ ਰਿਲੀਜ਼ ਕਰਨ ਦੇ ਵਿੱਚ ਇਹਨਾਂ ਜਿਹੜੇ ਫਲੱਡ ਗੇਟਸ ਨੇ ਉਹਨਾਂ ਦੀ ਇੱਕ ਵੱਡੀ ਭੂਮਿਕਾ ਹੁੰਦੀ ਹੈ। ਤਾਂ ਉਹ ਕਾਫੀ ਦੂਰ ਹੈ, ਮੈਂ ਨੇੜੇ ਤੋਂ ਵੀ ਦਿਖਾ ਦਿਆਂ ਕਿ ਜਿਹੜੇ ਫਲੱਡ ਗੇਟ ਇਸ ਵੇਲੇ ਵਰਕਿੰਗ ਨੇ, ਜਿਹੜੇ ਇਸ ਵੇਲੇ ਇਸ ਪਾਣੀ ਨੂੰ ਕੰਟਰੋਲ ਕਰਨ ਦੇ ਵਿੱਚ ਭੂਮਿਕਾ ਨਿਭਾ ਰਹੇ ਨੇ, ਤਾਂ ਉਸ ਜਗ੍ਹਾ ਤੇ ਤੁਸੀਂ ਦੇਖੋ ਕਿ ਪਾਣੀ ਦਾ ਫਲੋ ਬਹੁਤ ਜ਼ਿਆਦਾ। ਹਾਲਾਂਕਿ ਜਿਸ ਤਰੀਕੇ ਦੇ ਨਾਲ ਇਹ ਜਿਹੜੇ ਫਲੱਡ ਗੇਟ ਤਿਆਰ ਕੀਤੇ ਜਾਂਦੇ ਨੇ, ਬਹੁਤ ਹੈਵੀ ਲੋਹੇ ਦੇ ਨਾਲ, ਬਹੁਤ ਸਾਰੀ ਮਸ਼ੀਨਰੀ ਇਸ ਦੇ ਨਾਲ ਜਿਹੜੀ ਲਗਾਈ ਜਾਂਦੀ ਹੈ, ਪਰ ਅੱਜ ਜਦੋਂ ਦੁਪਹਿਰ ਵੇਲੇ ਲਗਭਗ 50 ਜਿਹੜੇ ਮੁਲਾਜ਼ਮ ਨੇ ਜਾਂ ਕਰਮਚਾਰੀ ਜਿਹੜੇ ਕਿ ਇਸ ਕੰਮ ਨੂੰ ਦੇਖਣ ਦੇ ਲਈ ਉਸ ਪਾਸੇ ਗਏ ਸੀ, ਤਾਂ ਉੱਥੇ ਜਦੋਂ ਇਹ ਗੇਟ ਟੁੱਟਦਾ ਇੱਕ, ਤਾਂ ਇੱਕ ਜਿਹੜਾ ਮੁਲਾਜ਼ਮ ਹੈ ਉਹ ਇਸ ਪਾਣੀ ਦੇ ਵਿੱਚ ਰੁੜ ਵੀ ਜਾਂਦਾ ਹੈ, ਜਦਕਿ ਬਾਕੀਆਂ ਨੂੰ ਆਰਮੀ ਵੱਲੋਂ ਰੈਸਕਿਊ ਕੀਤਾ ਗਿਆ। ਤਾਂ ਇਹ ਜਿਹੜਾ ਪਾਣੀ ਹੈ ਲਗਾਤਾਰ ਪਹਾੜੀ ਇਲਾਕਿਆਂ ਦੇ ਵਿੱਚੋਂ ਹੇਠਾਂ ਆ ਰਿਹਾ, ਔਰ ਕੱਲ ਵੀ ਸ਼ਾਮ ਨੂੰ ਇਸ ਪਾਣੀ ਨੇ ਚਿੰਤਾ ਉਸ ਵੇਲੇ ਵਧਾਈ ਸੀ ਜਦੋਂ ਮਾਧੋਪੁਰ ਜਿਹੜਾ ਹੈੱਡ ਹੈ ਉੱਥੋਂ ਪਾਣੀ ਜੋ ਹੈ ਉਫਾਨ ਦੇ ਉੱਤੇ ਤਾਂ ਸੀ, ਪਰ ਨਾਲ ਦੀ ਨਾਲ ਸੜਕਾਂ ਵਾਲੇ ਪਾਸੇ ਹਾਈਵੇ ਤੱਕ ਉਹ ਪਾਣੀ ਪਹੁੰਚਿਆ। ਤਾਂ ਜਿਹੜਾ ਅੱਗੇ ਬੰਨ ਹੈ, ਇਹ ਦਰਿਆ ਵਾਲਾ ਬੰਨ ਹੈ, ਇਸ ਤੋਂ ਅੱਗੇ ਇੱਕ ਹੋਰ ਬੰਨ ਹੈ ਜੋ ਕਿ ਮਾਧੋਪੁਰ ਤੋਂ ਜਿਹੜੀ ਨਹਿਰ ਨਿਕਲਦੀ ਹੈ, ਉਸ ਜਿਹੜਾ ਹੈੱਡ ਹੈ ਉਸ ਨੂੰ ਵੀ ਕਾਫੀ ਨੁਕਸਾਨ ਪਹੁੰਚਿਆ। ਉਸ ਦਾ ਵੀ ਕਾਫੀ ਹਿੱਸਾ ਜੋ ਹੈ ਉਸ ਪਾਣੀ ਦੀ ਚਪੇਟ ਦੇ ਵਿੱਚ ਆਇਆ। ਆਸ-ਪਾਸ ਦੀਆਂ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਨੁਕਸਾਨ ਪਹੁੰਚਿਆ। ਤਾਂ ਹੁਣ ਚਿੰਤਾ ਇਹ ਹਰ ਕਿਸੇ ਦੇ ਮਨ ਦੇ ਵਿੱਚ ਹੈ ਕਿ ਕੀ ਅੱਜ ਫੇਰ ਰਾਤ ਨੂੰ ਡੈਮ ਤੋਂ ਪਾਣੀ ਛੱਡਿਆ ਜਾਂਦਾ ਜਾਂ ਫਿਰ ਨਹੀਂ। ਜੇਕਰ ਪਾਣੀ ਛੱਡਿਆ ਜਾਂਦਾ ਤਾਂ ਲਾਜ਼ਮੀ ਤੌਰ ਤੇ ਇਹ ਚਿੰਤਾ ਜ਼ਰੂਰ ਵਧਾਏਗਾ। ਇਹ ਪਾਣੀ ਜਿਹੜਾ ਇਸ ਵੇਲੇ ਤੁਸੀਂ ਦੇਖੋ ਕਿ ਛੱਲਾਂ ਮਾਰਦਾ ਹੋਇਆ ਅੱਗੇ ਜੋ ਹੈ ਪਠਾਨਕੋਟ, ਦੀਨਾਨਗਰ, ਗੁਰਦਾਸਪੁਰ, ਉਸ ਤੋਂ ਬਾਅਦ ਡੇਰਾ ਬਾਬਾ ਨਾਨਕ, ਉਸ ਤੋਂ ਬਾਅਦ ਅੱਗੇ ਅਜਨਾਲਾ, ਰਮਦਾਸ ਔਰ ਬਾਅਦ ਦੇ ਵਿੱਚ ਇਹ ਪਾਣੀ ਪਾਕਿਸਤਾਨ ਦੇ ਵਿੱਚ ਉੱਥੋਂ ਦਾਖਲ ਹੋ ਜਾਂਦਾ ਹੈ। ਤਾਂ ਜਿੱਥੇ ਭਾਰਤ ਦੇ ਜਿਹੜਾ ਚੜ੍ਹਦਾ ਪੰਜਾਬ ਹੈ ਉਹ ਇਸ ਵੇਲੇ ਇਸ ਪਾਣੀ ਦੀ ਚਪੇਟ ਦੇ ਵਿੱਚ ਹੈ, ਤਾਂ ਲਹਿੰਦੇ ਪੰਜਾਬ ਦੇ ਲੋਕਾਂ ਦੀਆਂ ਵੀ ਮੁਸ਼ਕਲਾਂ ਇਹ ਪਾਣੀ ਜੋ ਹੈ ਉਹ ਕਿਤੇ ਨਾ ਕਿਤੇ ਵਧਾਉਂਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਤਸਵੀਰਾਂ ਨੇ ਇਸ ਵੇਲੇ ਦੀਆਂ। ਇੱਕ ਵਾਰ ਫਿਰ ਤੋਂ ਮੈਂ ਉਹ ਹਿੱਸਾ ਦਿਖਾ ਦਿਆਂ ਜੋ ਕਿ ਇਸ ਪਾਣੀ ਦੇ ਕਰਕੇ ਤਹਿਸ ਨਹਿਸ ਹੋ ਚੁੱਕਿਆ ਹੈ। ਉਸ ਦੇ ਠੀਕ ਪਿੱਛੇ ਪਹਾੜ ਨਜ਼ਰ ਆ ਰਹੇ ਹੋਣਗੇ ਔਰ ਪਹਾੜੀ ਇਲਾਕਿਆਂ ਤੋਂ ਹੀ ਜਿਹੜਾ ਪਾਣੀ ਹੇਠਾਂ ਨੂੰ ਰਿਲੀਜ਼ ਕੀਤਾ ਜਾ ਰਿਹਾ, ਉਹ ਇਸ ਵੇਲੇ ਇੱਕ ਵੱਡਾ ਲੋਕਾਂ ਦੇ ਲਈ ਚਿੰਤਾ ਦਾ ਔਰ ਡਰ ਦਾ ਕਾਰਨ ਬਣਿਆ ਹੋਇਆ, ਕਿਉਂਕਿ ਪਾਣੀ ਦੀ ਸਪੀਡ ਵੀ ਬਹੁਤ ਜ਼ਿਆਦਾ ਹੈ ਔਰ ਪਾਣੀ ਦਾ ਲੈਵਲ ਵੀ ਜਿਹੜਾ ਉਹ ਅਸੀਂ ਕਹਿ ਸਕਦੇ ਕਿ ਸਮੇਂ-ਸਮੇਂ ਤੇ ਵੱਧ ਰਿਹਾ।
ਜੀ
ਅੱਜ ਸਵੇਰੇ ਪਠਾਨਕੋਟ ਜੰਮੂ ਹਾਈਵੇ ਜੋ ਹੈ ਉਸ ਦੇ ਉੱਤੇ ਜਦੋਂ ਇਹ ਪਾਣੀ ਪਹੁੰਚਿਆ ਤਾਂ ਉਦੋਂ ਇੱਕ ਹੋਰ ਵੱਡੀ ਚਿੰਤਾ ਅਸੀਂ ਕਹਿ ਸਕਦੇ ਕਿ ਇਹਨਾਂ ਹੜ੍ਹਾਂ ਦੇ ਹਾਲਾਤ ਦੇ ਵਿੱਚ ਜੁੜੀ। ਤਾਂ ਇਸ ਵੇਲੇ ਵੀ ਜੋ ਅੰਦਾਜ਼ਾ ਲਗਾਇਆ ਜਾ ਰਿਹਾ ਕਿ ਪਾਣੀ ਦਾ ਪੱਧਰ, ਕਿਉਂਕਿ ਦੁਪਹਿਰ ਵੇਲੇ ਜਿਸ ਤਰੀਕੇ ਦੇ ਨਾਲ ਪਾਣੀ ਦਾ ਜਿਹੜਾ ਲੈਵਲ ਹੈ ਉਹ ਨਜ਼ਰ ਆ ਰਿਹਾ ਸੀ, ਉਸ ਤੋਂ ਥੋੜਾ ਵਾਧਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਹਾਲਾਂਕਿ ਜਦੋਂ ਦੁਪਹਿਰ ਵੇਲੇ ਪੰਜਾਬ ਦੇ ਕਈ ਹਿੱਸੇ ਜਿਹੜੇ ਨੇ ਇੱਥੋਂ ਕਿ ਜਿਹੜਾ ਪਠਾਨਕੋਟ ਇਸ ਤੋਂ ਜਿਹੜਾ ਬੰਨ ਹੈ ਇਸ ਤੋਂ ਕੁਝ ਕਿਲੋਮੀਟਰ ਦੂਰੀ ਤੇ ਹੈ, ਤਾਂ ਉਸ ਦਾ ਜਿਹੜਾ ਵੱਡਾ ਹਿੱਸਾ ਅਸੀਂ ਕਹਿ ਸਕਦੇ ਕਿ ਜਿਹੜਾ ਅਰਬਨ ਏਰੀਆ, ਸ਼ਹਿਰੀ ਹਿੱਸਾ ਅਸੀਂ ਕਹਿ ਸਕਦੇ ਹਾਈਵੇ ਦੇ ਨਾਲ ਲੱਗਦਾ, ਤਾਂ ਉਸ ਇਲਾਕੇ ਨੂੰ ਇਸ ਪਾਣੀ ਨੇ ਇੱਕ ਵੱਡੀ ਜਿਹੜੀ ਮਾਰ ਹੈ ਉਹ ਮਾਰੀ ਸੀ। ਤਾਂ ਇੱਕ ਵਾਰੀ ਇੱਥੋਂ ਜੋ ਹੈ ਇਹ ਇਸ ਅੱਗੇ ਜਾ ਕੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਕਿ ਜਿਹੜੇ ਅਧਿਕਾਰੀ ਇੱਥੇ ਮੌਜੂਦ ਨੇ ਜਾਂ ਫਿਰ ਜਿਹੜਾ ਸ਼ਖਸ ਦੁਪਹਿਰ ਵੇਲੇ ਲਾਪਤਾ ਹੋਇਆ ਸੀ ਉਸ ਬਾਰੇ ਕੋਈ ਹੁਣ ਤੱਕ ਜਾਣਕਾਰੀ ਮਿਲੀ ਹੈ ਜਾਂ ਨਹੀਂ, ਉਸ ਬਾਰੇ ਵੀ ਅਸੀਂ ਦਰਸ਼ਕਾਂ ਨੂੰ ਜ਼ਰੂਰ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਇਸ ਵੇਲੇ ਬਿਲਕੁਲ ਸਾਹਮਣੇ ਕੁਝ ਮੁਲਾਜ਼ਮ ਜਾਂ ਅਧਿਕਾਰੀ ਨਜ਼ਰ ਆ ਰਹੇ ਨੇ, ਮੀਡੀਆ ਦੇ ਨਾਲ ਸ਼ਾਇਦ ਗੱਲਬਾਤ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਤਾਂ ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਕੀ ਕੁਝ ਉਹਨਾਂ ਦਾ ਕਹਿਣਾ ਹੈ ਔਰ ਇਸ ਵੇਲੇ ਹਾਲਾਤ ਕੀ ਨੇ, ਕਿਉਂਕਿ ਪਾਣੀ ਬਹੁਤ ਤੇਜ਼ੀ ਦੇ ਨਾਲ ਪਠਾਨਕੋਟ ਵਾਲੇ ਪਾਸੇ ਨੂੰ ਜਾਂਦਾ ਹੋਇਆ ਦਿਖਾਈ ਦੇ ਰਿਹਾ। ਤਾਂ ਲਾਜ਼ਮੀ ਤੌਰ ਤੇ ਇਹ ਜਿਹੜੇ ਲੋਕ ਨੇ ਉਹ ਚਿੰਤਾ ਦੇ ਵਿੱਚ ਜ਼ਰੂਰ ਹੋਣਗੇ, ਕਿਉਂਕਿ ਦੁਪਹਿਰ ਵੇਲੇ ਜਿਹੜੀ ਅਣਸੁਖਾਵੀਂ ਇੱਥੇ ਘਟਨਾ ਵਾਪਰਦੀ ਹੈ ਔਰ ਉਹ ਜਿਹੜੇ ਸਾਰੇ ਮੁਲਾਜ਼ਮ ਸੀ ਉਹ ਇੱਥੇ ਆਪਣੇ ਕੰਮ ਦੇ ਵਿੱਚ ਲੱਗੇ ਹੋਏ ਸੀ। ਗੱਲਬਾਤ ਕਰ ਲੈਂਦੇ ਆ। ਭਾਈ ਸਾਹਿਬ, ਹੁਣ ਤੱਕ ਕੀ ਕੋਈ ਜਾਣਕਾਰੀ ਮਿਲੀ ਕਿ ਕੀ ਦੁਪਹਿਰੇ ਸਭ ਕੁਝ ਵਾਪਰਿਆ?
देखो, अभी तक तो उन्होंने कोई जानकारी नहीं दी हमें, ठीक है जी। अभी यही बोला जा रहा है कि SHO Sujanpur से आ रहा है पिछले 5 घंटों से, लेकिन कोई कार्रवाई नहीं हो रही। उनका फोन चल रहा है, फोन ट्रेस नहीं कर रहे हैं ये लोग।
अच्छा, फोन ऑन है।
हाँ, फोन ऑन है उनका।
फोन ऑन है, लोकेशन ही ट्रेस हुई, इस वक्त तक लोकेशन ट्रेस नहीं। और पिछले लगभग 4 4.5 घंटे तक हमें जो बुलाया गया, हमें बुलाया गया कि हॉस्पिटल में दाखिल है। पहले तो बहुत झूठ बोला गया कि हॉस्पिटल में दाखिल है। हमने इनसे पूछा कि कौन से हॉस्पिटल में है, तो हमें ये नहीं बताया कि कौन से हॉस्पिटल में है।
लेकिन प्रशासन तो कह रहा है कि NDRF की टीम में आर्मी को सभी को लगाया कि उनको
हमें कुछ पता नहीं है सर, हमें कुछ पता नहीं। हम जब यहाँ पहुंचे तो सारी की सारी टीम हमें यहाँ मिली। कार्रवाई क्या हुई है, क्या नहीं हुई है, हमें कोई पता नहीं।
ਉਹਨਾਂ ਦਾ ਕੀ ਨਾਮ ਕੀ ਹੈ, ਕਿੱਥੋਂ ਦੇ ਰਹਿਣ ਵਾਲੇ?
एक विनोद कुमार उनका नाम है, वो कांगड़ा हिमाचल से रहने वाले हैं, विनोद कुमार है। और ये लगभग 3 साल पहले यहाँ अपॉइंट हुए हैं। पर कहने का मतलब ये है कि 4 घंटे में एक लोकेशन ट्रेस नहीं हुई। जब फोन बंद हो जाएगा उसके बाद लोकेशन ट्रेस होगी नहीं। हमारी मांग थी कि कम से कम पता तो चले कि बंदा कहाँ है, फोन कहाँ है। अगर फोन यहीं गिर गया तो यहाँ की लोकेशन आएगी, ठीक है। तो कम से कम 4 घंटे में एक लोकेशन ट्रेस करने में अगर इतना टाइम लग रहा है तो हम तो ये हमारा तो ये मानना है कि इन्होंने किया ही कुछ नहीं।
तो जो बाकी मुलाजिम थे जिनके बारे में कहा जा रहा है कि रेस्क्यू करके लाया गया, उनसे कोई बात हुई?
रेस्क्यू का तो मतलब ही नहीं, वो गिरे ही नहीं कोई भी, तो वो तो इधर ही थे, वो अकेले गिरे हैं। एक बंदा और गिरा था जो इनका एक्सीएन था शायद, वो गिरे थे साथ में ना, तो वो किसी ने उनका हाथ पकड़ लिया, वो बच गए और वो अकेले गिरे हैं, बाकी तो कोई गिरा ही नहीं है, गिरने वाले अकेले हैं। पर हम ये बोल रहे हैं कि पिछले 4-5 घंटे में एक लोकेशन ट्रेस नहीं कर पाए तो विभाग क्या कर रहा है, पुलिस क्या कर रही है, डीसी क्या कर रहे हैं और यहाँ के जो विधायक हैं वो क्या कर रहे हैं।
कौन से डिपार्टमेंट में वो काम करते हैं?
इरिगेशन में
तो आपके क्या लगते हैं वो?
मेरे भाई हैं, मेरे भाई हैं।
मतलब अभी 5 घंटे में आपको कुछ नहीं बताया
हमें कुछ नहीं बताया गया। या भी बोल रहे हैं कि लोकेशन ट्रेस हुई है, तो हमें नहीं बताया गया कि लोकेशन कहाँ की ट्रेस हुई है और कहाँ बंदा है, ठीक है। लोकेशन ट्रेस जहाँ की हुई है हमें ले चलो वहां, हम देखते हैं, खुद देखते हैं। अगर आपको लगता मेरे पास यहाँ लगभग कोई 50 आदमी मेरे गांव के पहुंच गए हैं, ठीक है। तो कहने का मतलब ये है कि अगर आपने लोकेशन ट्रेस की है तो हमें बताना फर्ज बनता आप लोगों का। 4 घंटे में लोकेशन ही ट्रेस नहीं हुई, क्या यहाँ का मतलब विभाग क्या कर रहा है, यहाँ की सरकार क्या कर रही है? हमें देखो ना, इंसान है वो कोई जानवर तो है नहीं, इंसान को आप लोगों के साथी हैं।
और वो कीमती जानें लोगों की बचाने की खातर वहां गए थे।
बिल्कुल बिल्कुल। तो देखो वो आप लोगों के लिए काम कर रहे हैं, पंजाब के लिए काम कर रहे हैं, तो कम से कम पंजाब का भी काम बनता है, पंजाब गवर्नमेंट का काम बनता है, पंजाब के SHO का काम बनता है, डीसी का काम बनता है कि उनको कम से कम ट्रेस तो करें, कहाँ चले गए वो, है ना।
ਹੂੰ।
कहने का मतलब घर वालों को ये पता ही नहीं होगा कि हमारा बंदा है कि नहीं है। तो इतना तो विभाग के।